ਗਰਮੀ ਦੇ ਮੌਸਮ ਦੌਰਾਨ ਦਿਨੋ-ਦਿਨ ਵੱਧ ਰਹੇ ਤਾਪਮਾਨ ਕਾਰਨ ਲੋਕਾਂ ਨੂੰ ਗਰਮੀ ਵਿੱਚ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਰਮੀ ਦਾ ਪ੍ਰਕੋਪ ਦਿਨੋ-ਦਿਨ ਵੱਧ ਰਿਹਾ ਹੈ, ਜਿਸ ਕਾਰਨ ਧੁੱਪ ਵਿੱਚ ਸੜਕਾਂ ਤੇ ਨਿਕਲਣਾ ਵੀ ਮੁਸ਼ਕਿਲ ਹੋ ਗਿਆ ਹੈ। ਇਸ ਗਰਮ ਮੌਸਮ ਦੌਰਾਨ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਜਿਸ ਸੰਬੰਧੀ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਐਸਐਮਓ ਡਾਕਟਰ ਸਵਰਨਜੀਤ ਧਵਨ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਗਰਮੀ ਦੇ ਮੌਸਮ ਵਿੱਚ ਖਾਸ ਕਰ ਤੇਜ਼ ਧੁੱਪ ਵਿੱਚ ਬਾਹਰ ਨਿਕਲਣ ਵੇਲੇ ਕੁਝ ਸਾਵਧਾਨੀਆਂ ਵਰਤਣ ਬਾਰੇ ਦੱਸਿਆ। ਉਹਨਾਂ ਕਿਹਾ ਕਿ ਇਸ ਮੌਸਮ ਵਿੱਚ ਬਾਹਰ ਸੜਕਾਂ ਤੇ ਨਿਕਲਣ ਵੇਲੇ ਆਪਣੇ ਸਿਰ ਅਤੇ ਮੂੰਹ ਨੂੰ ਕੱਪੜੇ ਨਾਲ ਢੱਕ ਕੇ ਨਿਕਲੋ, ਜ਼ਿਆਦਾ ਪਾਣੀ ਪੀਓ, ਲੱਸੀ, ਸ਼ਿਕੰਜਵੀ ਜਾਂ ਸ਼ਰਬਤ ਦਾ ਸੇਵਨ ਕਰੋ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਗਰਮੀ ਨਾਲ ਚੱਕਰ ਆਉਣ, ਸਿਰ ਦਰਦ ਜਾਂ ਬੁਖਾਰ ਹੋਵੇ ਤਾਂ ਨਜ਼ਦੀਕ ਦੇ ਕਿਸੇ ਵੀ ਸਰਕਾਰੀ ਹਸਪਤਾਲ ਵਿੱਚ ਜਾ ਕੇ ਆਪਣਾ ਇਲਾਜ ਕਰਵਾਓ।
ਤੇ ਉਹਦੇ ਲਈ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਹਸਪਤਾਲ 'ਚ ਆਉਂਦੇ ਆ ਸਾਡੇ ਮਰੀਜ਼ਾਂ ਨੂੰ ਵੀ ਇਹੋ ਹੀ ਹਦਾਇਤ ਹੈ, ਬੇਨਤੀ ਆ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਹੈ ਵੀ ਘੱਟ ਤੋਂ ਘੱਟ ਘਰੋਂ ਬਾਹਰ ਨਿਕਲੋ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈਗਾ। ਵੀ ਆਮ ਜਨਤਾ ਜੋ ਕੰਮ ਕਾਰ ਵਾਲੀ ਆ, ਦਿਹਾੜੀ ਕਰਨ ਵਾਲੇ ਕੁਛ ਮਜ਼ਦੂਰ ਨੇ ਜਾਂ ਮਰੀਜ਼ ਨੇ, ਉਹਨਾਂ ਨੂੰ ਆਉਣਾ ਹੀ ਪੈਂਦਾ ਗਰਮੀ ਦੇ ਵਿੱਚ। ਐਂਡ ਉਹਦੇ ਲਈ ਸਭ ਤੋਂ ਪਹਿਲੇ ਤਾਂ ਇਹ ਸਾਵਧਾਨੀ ਹੈ ਵੀ ਆਪਣਾ ਸਿਰ ਵਗੈਰਾ ਜਿਹੜਾ ਹੈ ਉਹ ਢੱਕ ਕੇ ਰੱਖੋ, ਬਾਡੀ ਨੂੰ ਆਪਣਾ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਕਵਰ ਕਰ ਸਕੀਏ, ਕਿਉਂਕਿ ਮੌਸਮ ਖਰਾਬ ਹੁੰਦਾ, ਮੱਖੀ ਮੱਛਰ ਤੋਂ ਵੀ ਬਚਾਅ ਰਹਿੰਦਾ। ਐਂਡ ਦੂਜਾ ਇਹ ਹੈ ਵੀ lot of hydration. Lot of hydration ਦਾ ਮਤਲਬ ਹੈ ਵੀ ਲਗਾਤਾਰ ਬਾਰ-ਬਾਰ ਕੁਛ ਕੁਛ ਸਮੇਂ ਬਾਅਦ ਆਪਾਂ ਕੋਈ ਨਾ ਕੋਈ ਲਿਕੁਇਡ, ਪਾਣੀ, ਕੋਈ ਹੋਰ ਲੱਸੀ, ਨਿੰਬੂ ਪਾਣੀ ਜਾਂ ਨਾਰੀਅਲ ਦਾ ਪਾਣੀ, ਜੋ ਵੀ ਜਿਹੜੀ ਚੀਜ਼ ਵੀ ਆਪਾਂ ਆਰਾਮ ਨਾਲ ਸਾਡੀ ਜੇਬ ਜੋ ਇਜਾਜ਼ਤ ਦਿੰਦੀ ਆ, ਉਹਦੇ ਮੁਤਾਬਕ ਉਹ ਪੀਂਦੇ ਰਹੀਏ। ਨੰਬਰ 2, ਅਗਰ ਕੋਈ ਫੀਲਿੰਗ ਇਹੋ ਜਿਹੀ ਆ ਰਹੀ ਆ ਵੀ ਤਾਪਮਾਨ ਸਡਨਲੀ ਵੱਧ ਗਿਆ, ਬਾਡੀ ਦਾ ਟੈਂਪਰੇਚਰ, ਵੀ ਸਿਰ ਦਰਦ ਕਰ ਰਿਹਾ, ਕੋਈ ਉਲਟੀਆਂ ਆ ਰਹੀਆਂ, ਘਬਰਾਹਟ ਹੋ ਰਹੀ ਹੈ, ਚੱਕਰ ਆ ਰਹੇ ਆ, ਤੇ ਸਭ ਤੋਂ ਪਹਿਲਾਂ ਤਾਂ ਤੁਰੰਤ ਇਹ ਆ ਵੀ ਜਰਾ ਆਪਣਾ ਠੰਡਾ ਪਾਣੀ ਸਿਰ 'ਚ ਪਾਓ, ਥੋੜ੍ਹਾ ਠੰਡੀ ਛਾਂ 'ਚ ਬੈਠੋ, ਪੱਖੇ ਥੱਲੇ ਬੈਠੋ, ਕੂਲਰ ਥੱਲੇ ਬੈਠੋ, ਐਂਡ ਵੱਧ ਤੋਂ ਵੱਧ ਉਸੇ ਵੇਲੇ ਹੀ ਕੋਈ ਜਿਹੜਾ ਨਿੰਬੂ, ਨਮਕ, ਚੀਨੀ ਦਾ ਘੋਲ ਉਹ ਪੀਓ। ਐਂਡ ਅਗਰ ਕੋਈ ਆਦਮੀ ਜਾਂ ਕੋਈ ਹੋਰ ਇਨਸਾਨ, ਕੋਈ ਔਰਤ, ਕੋਈ ਬੇਹੋਸ਼ ਹੋ ਗਿਆ ਹੈ, ਤੇ ਨਾਲ ਵਾਲੇ ਜਿਹੜੇ ਉਹਨੂੰ ਤੁਰੰਤ ਇਮੀਡੀਏਟਲੀ ਸਾਡੇ ਸਰਕਾਰੀ ਹਸਪਤਾਲ ਲੈ ਕੇ ਆਉਣ, ਤਾਂ ਕਿ ਉਸੇ ਵੇਲੇ ਹੀ ਉਹਨੂੰ ਜਿਹੜਾ ਅਗਰ ਕੋਈ ਸਟ੍ਰੋਕ ਵਗੈਰਾ ਹੋਇਆ ਹੈ, ਉਹਦਾ ਇਲਾਜ ਕਰਕੇ ਤੇ ਅਸੀਂ ਉਹਦੀ ਜਾਨ ਬਚਾ ਸਕੀਏ।
ਗਰਮੀ ਦੇ ਮੌਸਮ ਦੇ ਚੱਲਦਿਆਂ ਦਿਨੋ ਦਿਨ ਤਾਪਮਾਨ ਵੱਧ ਰਿਹਾ ਹੈ, ਜਿਸ ਕਾਰਨ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਔਰ ਇਸ ਸੰਬੰਧੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਐਸਐਮਓ ਡਾਕਟਰ ਸਵਰਨਜੀਤ ਧਵਨ ਨੇ ਲੋਕਾਂ ਨੂੰ ਇਸ ਗਰਮੀ ਦੇ ਮੌਸਮ ਵਿੱਚ ਬਾਹਰ ਨਿਕਲਦੇ ਸਮੇਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਔਰ ਕਿਵੇਂ ਗਰਮੀ ਤੋਂ ਆਪਣਾ ਬਚਾਅ ਕਰਨਾ ਚਾਹੀਦਾ ਹੈ, ਉਸ ਸੰਬੰਧੀ ਜਾਣਕਾਰੀ ਦਿੱਤੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।
ਏਡੀ।